ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਅੰਦਰ ਕੋਈ ਸ਼ਖਸ ਸ਼ਾਇਦ ਇਦਾਂ ਦਾ ਨਹੀਂ ਹੋਏਗਾ ਜਿਹਦੀ ਜ਼ਿੰਦਗੀ ਦੇ ਅੰਦਰ, ਜਿਹਦੀ ਲਾਈਫ ਦੇ ਅੰਦਰ ਕੋਈ ਮੁਸ਼ਕਲ, ਕੋਈ ਸਮੱਸਿਆ ਨਾ ਹੋਵੇ। ਤੇ ਕੋਈ ਸਮੱਸਿਆ ਵੀ ਇਦਾਂ ਦੀ ਨਹੀਂ ਹੈ, ਐਵੇਂ ਦੀ ਨਹੀਂ ਹੈ ਜਿਹਦਾ ਕੋਈ ਨਾ ਕੋਈ ਹੱਲ ਨਾ ਹੋਵੇ। ਮੈਂ ਤੇ ਕਈ ਵਾਰ ਇਹ ਗੱਲ ਕਹਿਣਾ ਹੁੰਨਾ ਵੀ ਕੋਈ ਦੁਨੀਆ ਵਿੱਚ ਐਸਾ ਤਾਲਾ ਨਹੀਂ ਜਿਹਦੇ ਖੋਲ੍ਹਣ ਵਾਸਤੇ ਕੋਈ ਚਾਬੀ ਨਾ ਬਣੀ ਹੋਵੇ। ਹਰ ਬੰਦੇ ਦੇ ਕੋਲ, ਹਰ ਸ਼ਖਸ ਦੇ ਕੋਲ ਕੋਈ ਨਾ ਕੋਈ ਮੁਸ਼ਕਲ ਹੁੰਦੀ ਹੈ। ਉਹ ਮੁਸ਼ਕਲ ਤੁਹਾਡੀ ਹੈ, ਤੁਹਾਡੀ ਲਾਈਫ ਦੇ ਅੰਦਰ ਆਈ। ਧੀ ਦੀ ਹੋਰ ਮੁਸ਼ਕਲ, ਪੁੱਤ ਦੀ ਹੋਰ ਮੁਸ਼ਕਲ, ਮਾਂ ਬਾਪ ਦੀ ਹੋਰ ਮੁਸ਼ਕਲ, ਸ਼ਰੀਕੇ ਭਾਈਚਾਰੇ ਦੀ ਹੋਰ ਮੁਸ਼ਕਲ, ਸੱਜਣ ਮਿੱਤਰ ਦੀ ਹੋਰ ਮੁਸ਼ਕਲ, ਰਿਸ਼ਤੇਦਾਰਾਂ ਦੀ ਹੋਰ ਮੁਸ਼ਕਲ। ਪਰ ਜਿਹੜੀ ਤੁਹਾਡੀ ਆਪਣੀ ਨਿੱਜੀ ਮੁਸ਼ਕਲ ਹੈ, ਉਹਦੇ ਨਾਲ ਜੋ ਵੀ ਲੈਣਾ ਦੇਣਾ ਹੈ, ਉਹ ਤੁਹਾਡਾ ਆਪਣਾ ਹੈ। ਉਸ ਮੁਸ਼ਕਲ ਦੇ ਨਾਲ ਸੁਲਝਣਾ ਕਿਵੇਂ ਹੈ, ਉਹ ਤੁਹਾਨੂੰ ਜਿੰਨਾ ਵੱਲ ਆਉਂਦਾ ਹੈ, ਤੁਹਾਨੂੰ ਜਿੰਨਾ ਰਾਹ ਆਉਂਦਾ ਹੈ ਨਾ, ਇੰਨਾ ਦੂਸਰੇ ਦੇ ਕੋਲ ਇਲਮ ਨਹੀਂ ਹੁੰਦਾ। ਦੂਸਰੇ ਦੀ ਦਿੱਤੀ ਹੋਈ ਸਲਾਹ, ਦੂਸਰੇ ਵੱਲੋਂ ਮਿਲਿਆ ਹੋਇਆ ਸੰਕੇਤ, ਇਸ਼ਾਰਾ, ਉਹ ਤੁਹਾਡੇ ਭਲੇ ਵਿੱਚ ਵੀ ਜਾ ਸਕਦਾ ਹੈ ਤੇ ਤੁਹਾਡੇ ਬੁਰੇ ਵਿੱਚ ਵੀ ਜਾ ਸਕਦਾ ਹੈ, ਕਿਉਂਕਿ ਮੁਸ਼ਕਲ ਤੁਹਾਡੀ ਹੈ, ਮੁਸ਼ਕਲ ਦਾ ਤਜਰਬਾ ਤੁਹਾਡਾ ਹੈ। ਉਸ ਮੁਸ਼ਕਲ ਦਾ ਆਪਰੇਸ਼ਨ ਕਿਵੇਂ ਕਰਨਾ ਹੈ ਤੁਹਾਨੂੰ ਪਤਾ ਹੈ, ਚੀਰ ਫਾੜ ਕਿਵੇਂ ਕਰਨਾ ਹੈ ਤੁਹਾਨੂੰ ਪਤਾ ਹੈ, ਤੁਹਾਡੇ ਪਰਿਵਾਰ ਦੀ ਬੈਕਗਰਾਉਂਡ ਬਾਰੇ ਤੁਹਾਨੂੰ ਪਤਾ ਹੈ, ਤੁਹਾਡੀ ਜੇਬ ਦੀ ਸਮਰੱਥਾ ਬਾਰੇ ਤੁਹਾਨੂੰ ਪਤਾ ਹੈ, ਤੁਹਾਡੇ ਆਪਣੇ ਮਨੋਬਲ ਬਾਰੇ ਤੁਹਾਨੂੰ ਪਤਾ ਹੈ। ਦੂਜੇ ਦੀ ਦਿੱਤੀ ਹੋਈ ਸਲਾਹ ਉਹਦੇ ਤਜਰਬੇ ਵਿੱਚੋਂ ਆਈ ਹੈ, ਉਹਦਾ ਤਜਰਬਾ ਉਹਦੇ ਨਾਲ। ਹਾਂ, ਦੂਜੇ ਦੀ ਸਲਾਹ ਤੁਹਾਡਾ ਫਾਇਦਾ ਕਰ ਸਕਦੀ ਹੈ, ਪਰ ਜੇ ਹੂਬਹੂ ਮੰਨ ਲਵੋ ਤੇ ਹੋ ਸਕਦਾ ਹੈ ਕਦੇ-ਕਦੇ ਨੁਕਸਾਨ ਵੀ ਕਰ ਜੇ, ਕਿਉਂਕਿ ਉਹਦਾ ਤਜਰਬਾ ਹੋਰ ਹੈ, ਤੁਹਾਡਾ ਤਜਰਬਾ ਹੋਰ ਹੈ। ਦੂਜੀ ਗੱਲ, ਉਹ ਜਿਹੜੀ ਮੁਸ਼ਕਲ ਹੈ ਨਾ, ਉਹ ਤੁਹਾਡੀ, ਇਹਨੂੰ ਮੈਂ ਇੱਕ ਐਗਜ਼ਾਮਪਲ ਦੇ ਰਾਹੀਂ ਕਹਿਣ ਦਾ ਯਤਨ ਕਰਦਾ। ਜਦੋਂ ਤੁਸੀਂ ਇਹਦਾ ਆਪਰੇਸ਼ਨ ਕਰਨਾ ਹੈ ਆਪਣੀ ਮੁਸ਼ਕਲ ਦਾ, ਆਪਣੀ ਮੁਸ਼ਕਲ ਨੂੰ ਆਪਣੇ ਸਾਹਮਣੇ ਰੱਖ ਲਓ। ਉਦਾਹਰਨ ਦੇ ਕੇ ਕਹਿਣ ਦਾ ਯਤਨ ਕਰ ਰਿਹਾ, ਮੁਸ਼ਕਲ ਤੁਹਾਡੀ, ਮੁਸ਼ਕਲ ਨੂੰ ਮੰਨ ਲਓ ਵੀ ਟੇਬਲ ਦੇ ਉੱਤੇ ਤੁਸੀਂ ਰੱਖ ਲਿਆ ਤੇ ਉਸ ਮੁਸ਼ਕਲ ਦੇ ਜਿੰਨੇ ਪੋਜ਼ੀਟਿਵ ਐਂਗਲ ਬਣਦੇ ਨੇ ਉਹਨਾਂ ਨੂੰ ਨੋਟ ਕਰ ਲਓ, ਜਿੰਨੇ ਨੈਗੇਟਿਵ ਐਂਗਲ ਬਣਦੇ ਨੇ ਉਹਨਾਂ ਨੂੰ ਨੋਟ ਕਰ ਲਓ, ਜਿੰਨੇ ਚੰਗੇ ਪੱਖ ਤੁਹਾਡੀ ਨਜ਼ਰ ਵਿੱਚ ਆ ਰਹੇ ਨੇ ਉਹਨਾਂ ਨੂੰ ਨੋਟ ਕਰ ਲਓ, ਜਿੰਨੇ ਮੰਦੇ ਪੱਖ ਆ ਰਹੇ ਨੇ ਉਹਨਾਂ ਨੂੰ ਨੋਟ ਕਰ ਲਓ। ਫਿਰ ਉਹਦੀ ਗੁਣਾ ਤਕਸੀਮ ਕਰੋ, ਘਟਾ ਵਧਾ ਕਰੋ, ਉਹਦੇ ਵਿੱਚੋਂ ਨਿਕਲਣ ਦਾ ਰਾਹ ਤੁਹਾਨੂੰ ਆਪਣੇ ਆਪ ਵਿਚਾਰ ਕਰਦਿਆਂ ਕਰਦਿਆਂ ਮਿਲ ਜਾਏਗਾ। ਦੁਬਾਰਾ ਕਵਾਂ, ਟੇਬਲ ਦੇ ਉੱਤੇ ਮੁਸ਼ਕਲ ਪਈ ਹੈ, ਉਹਦੇ ਨੈਗੇਟਿਵ ਤੇ ਪੋਜ਼ੀਟਿਵ ਐਂਗਲ ਤੁਸੀਂ ਬਣਾਉਣੇ ਸ਼ੁਰੂ ਕਰ ਦਿੱਤੇ, ਉਹਨਾਂ ਨੂੰ ਨੋਟ ਕਰਨਾ ਸ਼ੁਰੂ ਕਰ ਦਿੱਤਾ। ਉਹ ਨੋਟ ਕਰਦਿਆਂ ਕਰਦਿਆਂ ਹੀ ਤਜਰਬਾ ਕਰਕੇ ਵੇਖਿਓ, ਤੁਹਾਨੂੰ ਇੱਕ ਨਵਾਂ ਐਂਗਲ ਮਿਲ ਜਾਏਗਾ ਜਿਹੜਾ ਤੁਹਾਨੂੰ ਮੁਸ਼ਕਲ ਵਿੱਚੋਂ ਕੱਢ ਕੇ ਬਾਹਰ ਲੈ ਜਾਏਗਾ। ਪਰ ਉਹ ਤੁਸੀਂ ਕਰਨਾ ਹੈ, ਕਿਉਂਕਿ ਮੁਸ਼ਕਲ ਤੁਹਾਡੀ ਹੈ। ਦੂਜੇ ਦਾ ਦਿੱਤਾ ਹੋਇਆ ਐਂਗਲ ਓਨਾ ਕਾਰਗਰ ਨਹੀਂ ਹੋਏਗਾ, ਓਨਾ ਚੰਗਾ ਸਾਬਤ ਨਹੀਂ ਹੋਏਗਾ ਜਿੰਨਾ ਤੁਹਾਡਾ ਖੁਦ ਦਾ ਕ੍ਰੀਏਟ ਕੀਤਾ, ਬਣਾਇਆ ਹੋਇਆ ਐਂਗਲ ਚੰਗਾ ਸਾਬਤ, ਸਹੀ ਸਾਬਤ ਹੋ ਸਕਦਾ ਹੈ। ਖੈਰ, ਇੱਥੇ ਮੈਂ ਇੱਕ ਗੱਲ ਹੋਰ ਕਰ ਦਿਆਂ। ਸਰੀਰ ਨੇ ਕੋਈ ਵਾਈ ਖੋਰਾ ਹੁੰਦਾ ਹੈ, ਕੋਈ ਗਰਮੀ ਖੋਰਾ ਹੁੰਦਾ ਹੈ। ਹੁਣ ਤੁਹਾਨੂੰ ਤੁਹਾਡੇ ਸਰੀਰ ਬਾਰੇ ਪਤਾ ਹੈ ਨਾ ਵੀ ਤੁਸੀਂ ਗਰਮ ਚੀਜ਼ਾਂ ਖਾਓ ਤੇ ਤੁਹਾਨੂੰ ਮਾਫਕ ਆ ਜਾਂਦੀਆਂ ਨੇ। ਹੁਣ ਜੇ ਕਿਸੇ ਨੂੰ ਸੇਮ ਪ੍ਰੋਬਲਮ ਦੂਸਰੇ ਬੰਦੇ ਨੂੰ ਹੋਵੇ ਤੇ ਤੁਸੀਂ ਉਹਨੂੰ ਰਿਕਮੈਂਡ ਕਰਨਾ ਸ਼ੁਰੂ ਕਰੋ, ਵੇਖੋ ਜੀ ਗਰਮ ਚੀਜ਼ਾਂ ਖਾਇਆ ਕਰ, ਡਰਾਈ ਫਰੂਟ ਖਾਇਆ ਕਰ, ਆਹ ਖਾਇਆ ਕਰ, ਉਹ ਖਾਇਆ ਕਰ, ਹੋ ਸਕਦਾ ਉਹਦੇ ਸਰੀਰ ਨੂੰ ਗਰਮੀ ਪਚਦੀ ਨਾ ਹੋਵੇ। ਤੁਹਾਡੀ ਦਿੱਤੀ ਹੋਈ ਸਲਾਹ, ਤੁਹਾਡਾ ਕੀਤਾ ਹੋਇਆ ਰਿਕਮੈਂਡ ਜਿਹੜਾ ਨੁਸਖਾ ਹੈ, ਹੋ ਸਕਦਾ ਉਹਦੇ ਬੁਰੇ ਚਲਾ ਜਾਏ। ਉਹਦਾ ਸਰੀਰ ਵਾਈ ਖੋਰਾ ਜਾਂ ਗਰਮੀ ਖੋਰਾ ਹੈ, ਤੁਹਾਨੂੰ ਨਹੀਂ ਨਾ ਪਤਾ। ਹੁਣ ਕਈ ਨੇ ਜਿਨ੍ਹਾਂ ਨੂੰ ਠੰਡੀਆਂ ਚੀਜ਼ਾਂ ਜ਼ਿਆਦਾ ਪਚਦੀਆਂ ਨੇ, ਉਹ ਠੰਡੀਆਂ ਖਾ ਕੇ ਸਰੀਰ ਤੰਦਰੁਸਤ ਕਰ ਲੈਂਦੇ ਨੇ। ਕਈਆਂ ਨੂੰ ਗਰਮ ਜ਼ਿਆਦੀਆਂ ਪਚਦੀਆਂ ਨੇ, ਉਹ ਗਰਮ ਖਾ ਕੇ ਸਰੀਰ ਨੂੰ ਤੰਦਰੁਸਤ ਕਰ ਲੈਂਦੇ ਨੇ। ਮਸਲਾ ਤੇ ਤੰਦਰੁਸਤੀ ਦਾ ਹੈ ਨਾ, ਮਸਲਾ ਤੇ ਇਹ ਹੈ ਨਾ ਬਿਮਾਰੀ ਤੋਂ ਦੂਰ ਰਹੀਏ। ਤੋ ਖੈਰ, ਤੁਹਾਨੂੰ ਤੁਹਾਡੇ ਬਾਰੇ ਪਤਾ ਹੋਣਾ ਚਾਹੀਦਾ ਹੈ, ਮੈਨੂੰ ਵਾਈ ਚੀਜ਼ਾਂ ਪਚਦੀਆਂ ਨੇ, ਸਰਦੀ ਵਾਲੀਆਂ ਪਚਦੀਆਂ ਨੇ, ਗਰਮੀ ਵਾਲੀਆਂ ਪਚਦੀਆਂ ਨੇ, ਕਿਹੜੀਆਂ ਪਚਦੀਆਂ ਨੇ। ਆਪਣਾ ਮੁਤਾਲਿਆ ਕਰੋ, ਆਪਣੀ ਮੁਸ਼ਕਲ ਦਾ ਵੀ ਮੁਤਾਲਿਆ ਕਰੋ, ਉਹ ਖਾਓ, ਉਹ ਵਰਤੋ, ਉੱਦਾਂ ਦੇ ਬਣੋ, ਮੁਸ਼ਕਲ ਤੋਂ ਬਾਹਰ ਆ ਜਾਓਗੇ। ਤੁਸੀਂ ਕੀ ਖਾਣਾ ਹੈ, ਕੀ ਪੀਣਾ ਹੈ, ਉਹ ਤੁਹਾਡੇ ਉੱਤੇ ਗੱਲ ਆਣ ਕੇ ਮੁੱਕਦੀ ਹੈ, ਦੂਜਿਆਂ ਦੇ ਉੱਤੇ ਨਹੀਂ। ਇੱਥੇ ਮੈਂ ਇੱਕ ਹੋਰ ਗੱਲ ਕਹਿ ਦੇਵਾਂ, ਜਿਹੜੀ ਮੁਸ਼ਕਲ ਹੁੰਦੀ ਹੈ ਨਾ, ਮੁਸ਼ਕਲ ਦੇ ਅੰਦਰ ਵੀ ਕਦੇ ਘਬਰਾਓ ਨਾ। ਨੰਬਰ 1 ਦੇ ਉੱਤੇ ਨੋਟ ਕਰਿਓ ਨੁਕਤੇ ਨੂੰ ਵੀ ਕਦੇ ਘਬਰਾਓ ਨਾ। ਜੇ ਮੁਸ਼ਕਲ ਆਈ ਤੇ ਮੁਸ਼ਕਲ ਦੇ ਅੰਦਰ ਤੁਸੀਂ ਘਬਰਾ ਗਏ ਤੇ ਜਿਹੜੀ ਤੁਹਾਡੀ ਸੋਚਣ ਸ਼ਕਤੀ ਹੈ ਨਾ, ਉਹ ਬਹੁਤ ਵਿਕਸਤ ਇਹ ਕੰਮ ਕਰ ਰਹੀ ਹੈ, ਉਹਦੇ ਨਾਲ ਦਰਵਾਜ਼ੇ ਬੰਦ ਹੋਣੇ ਸ਼ੁਰੂ ਹੋ ਜਾਣਗੇ। ਉਹ ਜਦੋਂ ਦਰਵਾਜ਼ੇ ਬੰਦ ਹੋਣਗੇ, ਸੋਚਣ ਸ਼ਕਤੀ ਕੰਮ ਕਰਨਾ ਘਟਾ ਦੇਗੀ, ਫੈਸਲਾ ਕਿਵੇਂ ਕਰੋਗੇ, ਮੁਸ਼ਕਲ ਵਿੱਚੋਂ ਆਓਗੇ ਕਿਵੇਂ ਬਾਹਰ? ਹੁਣ ਇੱਕ ਬੰਦਾ ਡੁੱਬਦਾ ਹੋਵੇ ਕਿਸੇ ਸਵਿਮਿੰਗ ਪੂਲ ਦੇ ਅੰਦਰ ਜਾਂ ਨਦੀ ਦੇ ਅੰਦਰ, ਤਲਾਬ ਦੇ ਅੰਦਰ ਡੁੱਬਦਾ ਹੋਵੇ ਤੇ ਉੱਥੇ ਉਹ ਬਿਲਕੁਲ ਨਕਾਰਾ ਹੋ ਕੇ ਬਹਿ ਜਾਵੇ, ਬਿਲਕੁਲ ਹੀ ਨਕਾਰਾ ਹੋ ਕੇ ਹੱਥ ਪੈਰ ਮਾਰਨਾ ਛੱਡ ਦੇਵੇ, ਮੈਂ ਤੇ ਡੁੱਬ ਗਿਆ, ਮੈਂ ਤੇ ਮਰ ਗਿਆ, ਉਹਦੇ ਨਾਲੋਂ ਜ਼ਿਆਦਾ ਚੰਗਾ ਨਹੀਂ ਵੀ ਜਿੰਨਾ ਸਮਾਂ ਸਾਹ ਚੱਲਦੇ ਨੇ, ਜਿੰਨਾ ਸਮਾਂ ਸਰੀਰ ਕੰਮ ਕਰ ਰਿਹਾ ਹੈ, ਮਰਦੇ ਦਮ ਤੱਕ ਯਤਨ ਕਰੋ। ਯਤਨ ਕਰਦਿਆਂ ਕਰਦਿਆਂ ਹੋ ਸਕਦਾ ਹੈ ਤੁਹਾਨੂੰ ਕੋਈ ਤਿਨਕੇ ਦਾ ਵੀ ਸਹਾਰਾ ਮਿਲ ਜਾਏ ਤੇ ਤੁਸੀਂ ਕੰਢੇ ਦੇ ਉੱਤੇ ਆਣ ਕੇ ਲੱਗ ਜਾਓ। ਇਹ ਚੰਗਾ ਨਹੀਂ? ਮੁਸ਼ਕਲ ਦੇ ਅੰਦਰ ਕਦੇ ਵੀ ਡੋਲੋ ਨਾ, ਘਬਰਾਓ ਨਾ। ਹਾਂ, ਇਹ ਗੱਲ ਵੀ ਠੀਕ ਹੈ, ਵੀ ਜਦੋਂ ਮੁਸ਼ਕਲ ਬਣਦੀ ਹੈ ਨਾ, ਬੰਦਾ ਘਬਰਾਉਂਦਾ ਤੇ ਹੈ, ਬੰਦਾ ਡੋਲਦਾ ਤੇ ਹੈ, ਪਰ ਕੁਇਕ ਫੈਸਲਾ ਨਾ ਕਰੋ, ਜਲਦਬਾਜ਼ੀ ਦੇ ਅੰਦਰ ਫੈਸਲਾ ਨਾ ਕਰੋ। ਥੋੜ੍ਹਾ ਜਿਹਾ ਸਮਾਂ ਲਓ, ਆਪਣੇ ਆਪ ਨੂੰ ਇਕਾਂਤ ਵਿੱਚ ਲੈ ਜਾਓ, ਆਪਣੇ ਆਪ ਨੂੰ ਇੱਕ ਕਮਰੇ ਵਿੱਚ ਲੈ ਜਾਓ, ਆਪਣੇ ਆਪ ਨੂੰ ਕਿਸੇ ਪਾਰਕ ਵਿੱਚ ਲੈ ਜਾਓ, ਸ਼ਾਂਤ ਜਗ੍ਹਾ ਤੇ ਲੈ ਜਾਓ, ਥੋੜ੍ਹਾ ਜਿਹਾ ਖਾਓ ਪੀਓ, ਚਾਹ ਪੀਓ, ਕੌਫੀ ਪੀਓ, ਠੰਡਾ ਪੀਓ, ਖਾਓ ਪੀਓ, ਸੱਜੇ ਖੱਬੇ ਧਿਆਨ ਦਿਓ, ਥੋੜ੍ਹਾ ਜਿਹਾ ਤੁਹਾਡੇ ਮਨ ਦਾ ਨਾ ਜਿਹੜਾ ਮੌਸਮ ਬਦਲ ਜਾਏ, ਤੁਹਾਡਾ ਮਨ ਥੋੜ੍ਹਾ ਜਿਹਾ ਮੁਸ਼ਕਲ ਦੇ ਘੇਰੇ ਵਿੱਚੋਂ ਬਾਹਰ ਆ ਜਾਏ, ਤੇ ਉਦੋਂ ਬਾਅਦ ਫਿਰ ਉਹ ਮੁਸ਼ਕਲ ਨੂੰ ਟੇਬਲ ਤੇ ਰੱਖ ਲਓ, ਕਿਸੇ ਜਗ੍ਹਾ ਤੇ ਰੱਖ ਲਓ, ਉਹਨੂੰ ਵਿਚਾਰਨਾ ਸ਼ੁਰੂ ਕਰੋ। ਮੇਰਾ ਦਾਅਵਾ ਹੈ ਤੁਸੀਂ ਆਪ ਹੀ ਮੁਸ਼ਕਲ ਦੇ ਅੰਦਰੋਂ ਨਿਕਲਣ ਦਾ ਰਾਹ ਲੱਭ ਲਓਗੇ। ਲੋਕਾਂ ਦੀਆਂ ਗੱਲਾਂ ਨੂੰ ਸਾਹਮਣੇ ਨਾ ਰੱਖਿਓ ਵੀ ਫਲਾਣਾ ਤੇਰੇ ਲਈ ਆਹ ਸੋਚਦਾ ਹੈ, ਫਲਾਣਾ ਆਹ ਕਰਦਾ ਹੈ, ਉਹਨਾਂ ਨੂੰ ਛੱਡ ਦਿਓ। ਤੁਹਾਡੇ ਨਾਲ ਕਿਸੇ ਦਾ ਕਿਵੇਂ ਦਾ ਵਰਤਾਵ ਚੱਲ ਰਿਹਾ ਹੈ, ਉਹਨੂੰ ਮੱਦੇ ਨਜ਼ਰ ਰੱਖੋ ਤੇ ਮੁਸ਼ਕਲਾਂ ਦੇ ਵਿੱਚੋਂ ਨਿਕਲਣ ਦਾ ਯਤਨ ਕਰੋ, ਨਿਕਲ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ